ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜੇ ਵੀਡੀਓ ਚੈਨਲ ਤੇ ਨਵੇਂ ਆਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਆ, ਇਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਆ। ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ। ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਮੰਗਵਾਉਣਾ ਹੁੰਦਾ, ਸਿਰਫ ਆਨਲਾਈਨ ਪੇਮੈਂਟ ਆਪਾਂ ਕਰਵਾਵਾਂਗੇ। ਆਨਲਾਈਨ ਪੇਮੈਂਟ ਕਰਵਾ ਕੇ ਤੁਹਾਡਾ ਸੂਟ ਤੁਹਾਡੇ ਘਰ ਤੱਕ ਆਊਗਾ। ਕੋਈ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ, ਟੈਨਸ਼ਨ ਨਾ ਲਿਓ, ਟੈਨਸ਼ਨ ਫ੍ਰੀ ਹੋ ਕੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਆਲ ਇੰਡੀਆ ਸ਼ਿਪਿੰਗ ਹੈਗੀ ਜਿਹੜੀ ਆਪਣੀ ਫ੍ਰੀ ਹੁੰਦੀ ਆ। ਕਿਸੇ ਵੀ ਮੇਰੀ ਭੈਣ ਨੇ ਇੰਟਰਨੈਸ਼ਨਲ ਕੋਰੀਅਰ ਦੀ ਸਰਵਿਸ ਲੈਣੀ ਆ, ਉਹ ਵੀ ਆਪਾਂ ਤੁਹਾਨੂੰ ਬਹੁਤ ਵਧੀਆ ਪ੍ਰੋਵਾਈਡ ਕਰਾਵਾਂਗੇ। ਤੁਸੀਂ ਸਾਨੂੰ ਟੈਨਸ਼ਨ ਫ੍ਰੀ ਆਰਡਰ ਦੇ ਸਕਦੇ ਹੋ। ਫੋਰਨ ਤੋਂ ਕੋਈ ਵੀ ਮੇਰੀ ਭੈਣ ਨੇ ਆਰਡਰ ਦੇਣਾ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ, ਕਿਉਂਕਿ ਕਾਫੀ ਜ਼ਿਆਦਾ ਆਰਡਰ ਨੇ ਜਿਹੜੇ ਹੁਣ ਆਪਣੇ ਫੋਰਨ ਤੋਂ ਚੱਲ ਰਹੇ ਨੇ। ਜਿਹੜੀਆਂ ਮੇਰੀਆਂ ਭੈਣਾਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਆਪਣੀ ਸਾਰੀ ਸਰਵਿਸ ਬਾਰੇ ਪਤਾ ਗਾ ਵੀ ਆਪਾਂ ਕਿੱਦਾਂ ਦੀ ਸਰਵਿਸ ਦਿੰਦੇ ਹਾਂ, ਕਿੱਦਾਂ ਦਾ ਆਪਣਾ ਸਟਾਫ ਆ, ਕਿੱਦਾਂ ਦੀ ਆਪਣਾ ਰੇਟ ਆ। ਕਿਸੇ ਵੀ ਪ੍ਰਕਾਰ ਦਾ ਫੈਬਰਿਕ ਤੁਸੀਂ ਤਿਆਰ ਕਰਵਾਉਣਾ, ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਪਸੰਦ ਦੇ ਸੂਟ ਬਣਵਾ ਸਕਦੇ ਹੋ। ਅੱਜ ਜਿਹੜੀ ਆਪਾਂ ਸੂਟ ਦਿਖਾਵਾਂਗੇ ਤੁਹਾਨੂੰ, ਵਿੰਟਰ ਕਲੈਕਸ਼ਨ ਪ੍ਰਿੰਟ ਸੂਟ ਦਿਖਾਵਾਂਗੇ। ਬਹੁਤ ਵਧੀਆ ਸੂਟ ਹੋਣਗੇ। ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਕਰਦੇ ਹਾਂ ਵੀਡੀਓ ਸਟਾਰਟ। ਇਹ ਜਿਹੜੇ ਸੂਟ ਨੇ shimmer ਪਸ਼ਮੀਨਾ ਦਾ, ਸ਼ਿਮਰ ਬਹੁਤ ਜ਼ਿਆਦਾ ਇਸ ਟਾਈਮ ਟ੍ਰੈਂਡਿੰਗ 'ਚ ਚੱਲ ਰਹੀ ਹੈਗੀ। ਸ਼ਿਮਰ ਗਰਮੀਆਂ 'ਚ ਵੀ ਆਈ ਸੀਗੀ, ਸਮਰ ਕਲੈਕਸ਼ਨ 'ਚ ਵੀ ਰਹੀ ਹੈਗੀ ਤੇ ਵਿੰਟਰ 'ਚ ਸਿਮਰ ਆ ਗਈ ਜਿਹੜੀ ਆਪਾਂ ਬਹੁਤ ਜ਼ਿਆਦਾ ਸੇਲ ਕਰ ਰਹੇ ਹਾਂਗੇ। ਕਈ ਸੂਟ ਇੱਦਾਂ ਦੇ ਨੇ ਜਿਨ੍ਹਾਂ ਦੀ ਆਪਾਂ ਫੋਟੋ ਤੇ ਵੀਡੀਓ ਲਾਉਣ ਦਾ ਵੀ ਆਪਾਂ ਨੂੰ ਟਾਈਮ ਨਹੀਂ ਲੱਗਿਆ, ਸਿਰਫ ਆਪਣੀ ਆਫਲਾਈਨ ਹੀ ਸੇਲ ਹੋ ਗਏ ਨੇ। ਅੱਜ ਜਿਹੜਾ ਆਪਾਂ ਤੁਹਾਨੂੰ ਇਹ ਸੂਟ ਦਿਖਾਵਾਂਗੇ, ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਸ਼ੇਡ ਹੀ ਰਹਿ ਗਏ ਹੁਣ, ਵਿੱਚੋਂ ਤਿੰਨ ਚਾਰ ਸ਼ੇਡ ਇਹਦੇ ਵਿੱਚੋਂ ਆਪਣੇ ਸੇਲ ਹੋ ਗਏ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, shimmer ਪਸ਼ਮੀਨਾ ਗਾ ਇਹ। ਵੈਸੇ ਇਹ ਸੂਟ ਵਿਦਆਊਟ ਲਾਈਨਿੰਗ ਵੀ ਬਣ ਸਕਦਾ, ਜੇ ਤੁਸੀਂ ਕੱਪੜੇ ਦੀ ਗ੍ਰੇਸ ਵਧੀਆ ਬਣਾਉਣੀ ਹੈਗੀ, ਵਧੀਆ ਲੁੱਕ ਦੇਣੀ ਹੈ। ਜੇ ਤੁਸੀਂ ਇਹਨੂੰ ਲਾਈਨਿੰਗ ਲਗਾ ਲਓਗੇ ਤਾਂ ਤੁਹਾਡਾ ਕਹਿੰਦਾ ਕਹਾਉਂਦਾ ਸੂਟ ਤਿਆਰ ਹੋਊਗਾ ਇਹ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਮਰਜ਼ੀ ਮਸਲੀਨ ਦਾ ਦੁਪੱਟਾ ਲਗਾ ਕੇ, ਪਿਓਰ ਦਾ ਦੁਪੱਟਾ ਲਗਾ ਕੇ ਤੁਸੀਂ ਇਹਨੂੰ ਆਪਣੀ ਪਸੰਦ ਦਾ ਸੂਟ ਤਿਆਰ ਕਰ ਸਕਦੇ ਹੋਗੇ। ਡਿਜ਼ਾਈਨਿੰਗ ਦੇਖੋ ਤੁਸੀਂ ਸੂਟ ਦੀ, ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਰਸਟ ਜਿਹੇ ਕਲਰ ਦਾ ਸੂਟ ਹੈਗਾ ਇਹ, shimmer ਪਸ਼ਮੀਨਾ ਸੰਕਰ ਬ੍ਰਾਂਡ ਦਾ ਗਾ। ਕੰਨੀ ਆਪਾਂ ਤੁਹਾਨੂੰ ਸਾਰੇ ਸੂਟਾਂ ਦੀ ਨਾਲ ਦਵਾਂਗੇ, ਕਿਉਂਕਿ ਆਪਾਂ ਕੋਈ ਵੀ ਕੱਪੜਾ ਗਾ ਜਿਹੜਾ ਨਾਨ ਬ੍ਰਾਂਡ ਦਾ ਨਹੀਂ ਵੇਚਦੇ ਹੈਗੇ, ਸਿਰਫ ਬ੍ਰਾਂਡ ਹੀ ਆਪਾਂ ਸੇਲ ਕਰਦੇ ਆਂਗੇ। ਜਿੰਨੀ ਸੂਟਾਂ ਦੀ ਜਿਹੜੀ ਜਿਹੜੀ ਕੰਨੀ ਹੋਊ, ਜਿਹੜਾ ਜਿਹੜਾ ਬ੍ਰਾਂਡ ਹੋਊਗਾ, ਆਪਾਂ ਤੁਹਾਨੂੰ ਨਾਲ ਦੀ ਨਾਲ ਸ਼ੋਅ ਕਰਾਂਗੇ। ਇਹ ਜੀ ਇਹ ਸੀ ਆਪਣੇ ਕੋਲੇ ਫਸਟ ਕਲਰ। ਰੇਟ ਆਪਾਂ ਵੀਡੀਓ ਦੇ ਨਾਲ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਸੈਕੰਡ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲੇ ਗ੍ਰੀਨ। ਸਰਦੀਆਂ ਵਾਲੇ ਸਾਰੇ ਸੂਟ ਹੋਣਗੇ, ਕਲਰ ਹੋਣਗੇ। ਗ੍ਰੀਨ ਕਲਰ ਦਾ ਸੂਟ ਹੈਗਾ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਨਾ ਸੂਟਾਂ ਦੇ ਵਿੱਚ ਸਿਮਰ ਦੀ ਤਰ੍ਹਾਂ, ਜਿਹੜੀ ਮੇਰੀ ਭੈਣਾਂ ਨੂੰ ਸਿਮਰ ਬਾਰੇ ਪਤਾ ਗਾ ਨਾ, ਸਾਈਨ ਹੁੰਦੀ ਆ ਉਹਦੇ ਵਿੱਚ, ਉੱਦਾਂ ਸਾਈਨ ਹੈ ਇਹਦੇ ਵਿੱਚ ਸੂਟ 'ਚ। ਡਿਜ਼ਾਈਨਿੰਗ ਤੁਸੀਂ ਚੈੱਕ ਕਰੋ।
ਅਗਲਾ ਕਲਰ ਹੈਗਾ ਆਪਣੇ ਕੋਲੇ ਲਵੈਂਡਰ ਸ਼ੇਡ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਰਿਹਾ ਇਹ ਵਾਲਾ ਕਲਰ। ਸਰਦੀਆਂ 'ਚ ਵੀ ਆਪਾਂ ਬਹੁਤ ਜ਼ਿਆਦਾ ਸੇਲ ਕੀਤੀ ਆ ਆਹ ਵਾਲੇ ਕਲਰਾਂ ਦੀ। ਇਹ ਸਾਰੇ ਸੰਕਰ ਬ੍ਰਾਂਡ ਦੇ ਸੂਟ ਨੇ। ਇਹਨਾਂ ਦਾ ਜਿਹੜਾ ਰੇਟ ਆ ਉਹ 800 ਰਹਿਣ ਵਾਲਾ ਗਾ ਵਿਦ ਸ਼ਿਪਿੰਗ। ਜੇ ਤੁਸੀਂ ਮੇਰੇ ਤੋਂ ਆਫਲਾਈਨ ਲੈਣਾ ਤਾਂ ਤੁਹਾਨੂੰ ਇਹ 700 ਦਾ ਪੈਣਾ ਗਾ। ਜੇ ਤੁਸੀਂ ਇਹ ਦੋ ਸੂਟ ਲਵੋਗੇ ਤਾਂ ਇੱਕ ਸੂਟ ਦੀ ਸ਼ਿਪਿੰਗ ਤੁਹਾਨੂੰ ਕੱਟੀ ਜਾਣੀ ਹੈਗੀ, ਫਿਰ ਤੁਹਾਨੂੰ ਇਹ 1500 ਦੀ ਦੋ ਪੈਣੇ ਨੇ। ਅਗਲਾ ਜਿਹੜਾ ਕੱਪੜਾ ਆਇਆ, ਸਟੱਫ ਆਇਆ, ਇਹ ਬਿਲਕੁਲ ਨਿਊ ਆਇਆਗਾ। ਡਿਜ਼ਾਈਨਿੰਗ ਪਹਿਲਾਂ ਤੁਸੀਂ ਚੈੱਕ ਕਰੋ ਇਹਨਾਂ ਦੇ ਸੂਟਾਂ ਦੀ। ਏਕੇ ਦੇ ਸੂਟ ਰਹਿਣ ਵਾਲੇ ਨੇ ਸਾਰੇ। ਸਾਰੀ ਕੰਨੀ ਮਿਲੂਗੀ ਤੁਹਾਨੂੰ, ਕੋਈ ਇਹਦੇ ਤੇ ਬੁਰ ਨਹੀਂ ਆਉਣਾ, ਕੋਈ ਕੰਪਲੇਂਟ ਨਹੀਂ ਹੈਗੀ ਇਹਦੀ ਸੂਟ ਦੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਵਿੱਚ ਘੁਲਮਾ ਜਿਹਾ ਪ੍ਰਿੰਟ ਹੈਗਾ ਇਹਦੇ। ਆਹ ਵਾਲੀ ਇਹਦੇ ਨਾਲ ਰੱਖੀ ਹੋਈ ਆ ਪਲੇਨ ਬਾਟਮ। ਬਾਟਮ ਹੈਗੀ ਜਿਹੜੀ ਉਹ ਸੈਲਫ ਪ੍ਰਿੰਟ ਰਹਿਣ ਵਾਲੀ ਹੈਗੀ। ਸ਼ਰਟ ਤੇ ਪ੍ਰਿੰਟ ਤੁਹਾਨੂੰ ਦਿਖ ਹੀ ਰਿਹਾ ਹੈਗਾ। ਬਾਟਮ ਦੇ ਵਿੱਚ ਘੁਲਮਾ ਘੁਲਮਾ ਪ੍ਰਿੰਟ ਹੈਗਾ, ਉਹ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਖਦਾ ਹੋਵੇ, ਆਪਾਂ ਨੇੜੇ ਤੋਂ ਕਰਕੇ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਆਂਗੇ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਉਹ 700 ਰਹਿਣ ਵਾਲਾ ਗਾ। ਪਹਿਲਾ ਕਲਰ ਇਹਦੇ ਵਿੱਚ ਆ ਸੀਗਾ ਯੈਲੋ। ਸੈਕੰਡ ਕਲਰ ਇਹਦੇ ਵਿੱਚ ਹੈਗਾ ਗਾ ਗਾਜਰੀ ਜਿਹਾ ਕਲਰ ਆ ਗਿਆ, ਰੈੱਡ ਗਾਜਰੀ ਜਿਹਾ ਆ ਗਿਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ ਗਾ। ਤੁਸੀਂ ਜਿੱਦਾਂ ਮਰਜ਼ੀ ਟੈਨਸ਼ਨ ਫ੍ਰੀ ਹੋ ਕੇ ਆਰਡਰ ਦੇ ਸਕਦੇ ਹੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਸਟੱਫ ਨੂੰ ਕੁਛ ਨਹੀਂ ਹੋਣਾ ਕਿਉਂਕਿ ਆਪਣਾ ਆਫਲਾਈਨ ਸਟੱਫ ਹੈ, ਇਹ ਕੱਪੜਾ ਬਹੁਤ ਜ਼ਿਆਦਾ ਸੇਲ ਹੋ ਰਿਹਾ ਹੈਗਾ। ਆਹ ਵਾਲੀ ਇਹਦੇ ਨਾਲ ਰਹਿਣ ਵਾਲੀ ਹੈ ਸੈਲਫ ਪ੍ਰਿੰਟ ਬਾਟਮ। ਕਈ ਮੇਰੀਆਂ ਭੈਣਾਂ ਨੂੰ ਟੈਨਸ਼ਨ ਹੁੰਦੀ ਆ ਕਿ ਵੀ ਪਤਾ ਨਹੀਂ ਆਨਲਾਈਨ ਕੱਪੜਾ ਮੰਗਵਾਉਣਾ, ਪਤਾ ਨਹੀਂ ਕਿੱਦਾਂ ਦਾ ਹੋਊ, ਕਿੱਦਾਂ ਦਾ ਨਹੀਂ ਹੋਊਗਾ। ਇੱਦਾਂ ਤੁਸੀਂ ਕੁਛ ਨਾ ਸੋਚਿਓ, ਜੇ ਤੁਹਾਡੇ ਪਸੰਦ ਆ, ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਮੈਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਆਪਣੀ ਜਿਹੜੀ ਸਰਵਿਸ ਹੁੰਦੀ ਆ ਕੋਰੀਅਰ ਸਰਵਿਸ, ਉਹ ਵੀ ਬਹੁਤ ਜ਼ਿਆਦਾ ਫਾਸਟ ਆ। ਤੁਹਾਨੂੰ ਸਿਰਫ 2-3 ਦਿਨਾਂ ਦੇ ਅੰਦਰ ਅੰਦਰ ਪਾਰਸਲ ਤੁਹਾਡੇ ਘਰ ਤੱਕ ਪਹੁੰਚੂਗਾ। ਅਗਲਾ ਜਿਹੜਾ ਕਲਰ ਆ ਗਿਆ ਉਹ ਆ ਗਿਆ ਆਪਣੇ ਕੋਲੇ ਗ੍ਰੇ। ਗ੍ਰੇ ਕਲਰ ਦਾ ਸੂਟ ਹੈਗਾ, ਚੈੱਕ ਕਰੋ ਤੁਸੀਂ ਡਿਜ਼ਾਈਨਿੰਗ। ਬਹੁਤ ਜ਼ਿਆਦਾ ਸੋਹਣੇ ਕਲਰ ਨੇ, ਕਿਸੇ ਵੀ ਏਜ ਦੀ ਕੋਈ ਵੀ ਭੈਣ ਪਾ ਸਕਦੀ ਹੈ, ਮੰਮੀਆਂ ਪਾ ਸਕਦੀਆਂ ਨੇ, ਭੈਣਾਂ ਪਾ ਸਕਦੀਆਂ ਨੇ, ਕਿਸੇ ਵੀ ਏਜ ਦੀ ਲੇਡੀਜ਼ ਵੀਅਰ ਕਰ ਸਕਦੀ ਹੈ ਇਹ ਵਾਲੇ ਸੂਟ। ਆਹ ਵਾਲੀ ਇਹਦੇ ਨਾਲ ਰਹਿਣ ਵਾਲੀ ਆ ਬਾਟਮ। ਦੁਪੱਟਾ ਤੁਸੀਂ ਆਪਦੀ ਪਸੰਦ ਦਾ ਲਗਾ ਸਕਦੇ ਹੋਗੇ ਇਹਨੂੰ, ਕਿੱਦਾਂ ਦਾ ਦੁਪੱਟਾ ਤੁਸੀਂ ਪਸੰਦ ਕਰੋਗੇ। ਜੇ ਤੁਸੀਂ ਮੇਰੇ ਕੋਲੋਂ ਲਗਵਾਉਣਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਤੁਹਾਡੀ ਪਸੰਦ ਦਾ, ਤੁਹਾਡੀ ਚੋਇਸ ਦਾ ਦੁਪੱਟਾ ਨਾਲ ਲਗਾ ਕੇ ਦੇਵਾਂਗੇ।
ਅਗਲਾ ਕਲਰ ਆ ਗਿਆ ਆਪਣੇ ਕੋਲੇ, ਨਿਊ ਜਿਹਾ ਸ਼ੇਡ ਆਇਆ, ਬਿਲਕੁਲ ਲਾਈਟ ਲਾਈਟ ਜਿਹਾ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਸੀਗੇ। ਪਹਿਲਾਂ ਵਾਲੇ ਵਿੱਚ ਆਪਣੇ ਕੋਲੇ 6 ਕਲਰ ਸੀਗੇ, ਤਿੰਨ ਆਪਣੇ ਆਫਲਾਈਨ ਸੇਲ ਹੋ ਗਏ, ਤਿੰਨ ਆਪਾਂ ਤੁਹਾਨੂੰ ਸ਼ੋਅ ਕਰ ਦਿੱਤੇ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜੇ ਇੱਕ ਅੱਧਾ ਦਿਨ ਆਪਾਂ ਨਾ ਵੀਡੀਓ ਲਾਈਏ, ਇਕੱਠੀਆਂ ਵੀਡੀਓ ਆਪਾਂ ਤੋਂ ਨਹੀਂ ਬਣਾਈਆਂ ਜਾਂਦੀਆਂ, ਜਾਂ ਇੱਕ ਦੋ ਪੀਸ ਵਿੱਚੋਂ ਸੇਲ ਹੋ ਜਾਂਦੇ ਨੇ, ਇਸ ਲਈ ਵੀਡੀਓ ਤੇ ਲਾਉਣ ਨੂੰ ਆਪਣੇ ਕੋਲੇ ਕਲਰ ਦਿਖਾਉਣ ਨੂੰ ਘੱਟ ਜਾਂਦੇ ਨੇ, ਫਿਰ ਜਿੰਨੇ ਕੁ ਹੁੰਦੇ ਨੇ ਆਪਾਂ ਨੂੰ ਦਿਖਾਉਣੇ ਪੈਂਦੇ ਨੇ। ਆਹ ਸੀ ਇਹਦੇ ਨਾਲ ਬਾਟਮ ਰੱਖੀ ਹੋਈ। ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਕਲੈਕਸ਼ਨ, ਬਹੁਤ ਜ਼ਿਆਦਾ ਸੋਹਣੇ ਆਪਾਂ ਤੁਹਾਨੂੰ ਵਿੰਟਰ ਕਲੈਕਸ਼ਨ ਦੇ ਪ੍ਰਿੰਟ ਸੂਟ ਦਿਖਾਏ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਤੇ ਆਪਾਂ ਨੰਬਰ ਲਾਵਾਂਗੇ, ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਪਲੀਜ਼ ਸਾਨੂੰ ਓਨਲੀ WhatsApp message ਕਰਿਓ, ਕਿਉਂਕਿ ਆਪਣੀ ਕਾਲ ਨਹੀਂ ਲੱਗਣੀ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ। ਤੁਸੀਂ ਸਾਡੇ ਤੋਂ ਨਾਲ ਸਟਿਚਿੰਗ ਲੈਣੀ ਹੈ, ਤੁਸੀਂ ਸਟਿਚਿੰਗ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈਗੀ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।